ਤੁਸੀਂ ਦੇਖੋ ਕਿਸ ਤਰ੍ਹਾਂ ਸ਼ਾਂਤਮਈ ਖੜੇ ਕਿਸਾਨਾਂ ਤੇ ਪੁਲਿਸ ਦੇ ਵੱਲੋਂ ਪਹਿਲਾਂ ਹੀ ਗੋਲਾਬਾਰੀ ਆ ਜਿਹੜੀ ਸ਼ੁਰੂ ਕਰ ਦਿੱਤੀ ਗਈ ਆ। ਅੱਥਰੂ ਗੈਸ ਦੇ ਗੋਲੇ ਆ ਜਿਹੜੇ ਛੱਡ ਦਿੱਤੇ ਨੇ ਬਿਲਕੁਲ ਸ਼ਾਂਤ ਖੜੇ ਕਿਸਾਨਾਂ ਤੇ। ਹਾਲੇ ਗਿਆਰਾਂ ਨਹੀਂ ਸੀ ਵੱਜੇ, ਕਿਸਾਨਾਂ ਦੀ ਹਾਲੇ ਕੋਈ ਕਾਲ ਨਹੀਂ ਸੀ। ਕਿਸਾਨ ਆਗੂ ਸੰਬੋਧਨ ਕਰ ਰਹੇ ਸੀ, ਜਾਪ ਕਰ ਰਹੇ ਸੀ। ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਕਿਸਾਨਾਂ ਤੇ ਗੋਲੇ ਸੁੱਟੇ ਗਏ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਤੁਸੀਂ ਦੇਖੋ ਕਿਸ ਤਰ੍ਹਾਂ ਭਗਦੜ ਮਚੀ ਆ। ਹਾਲੇ ਬਿਲਕੁਲ ਕਿਸਾਨ ਅੱਗੇ ਜਾਣ ਦੀ ਤਿਆਰੀ ਦੇ ਵਿੱਚ ਨਹੀਂ ਸੀ। ਬਿਲਕੁਲ ਸ਼ਾਂਤਮਈ ਖੜੇ ਕਿਸਾਨਾਂ ਤੇ ਪਹਿਲਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਹਾਲੇ ਕੋਈ ਤਿਆਰੀ ਨਹੀਂ ਸੀ ਤੇ ਨਾਲ ਹੀ ਡਰੋਨ ਵੀ ਆ ਜਿਹੜਾ ਪੁਲਿਸ ਵੱਲੋਂ ਪੰਜਾਬ ਦੀ ਹੱਦ ਦੇ ਵਿੱਚ ਇੱਕ ਵਾਰ ਫਿਰ ਛੱਡ ਦਿੱਤਾ ਗਿਆ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਤੇ ਬੜੇ ਸਵਾਲ ਹੋ ਰਹੇ ਸੀ ਕਿ ਪੰਜਾਬ ਸਰਕਾਰ ਕੀ ਕਰਦੀ ਆ, ਕਿਉਂ ਨਹੀਂ ਰੋਕ ਰਹੀ ਹਰਿਆਣਾ ਸਰਕਾਰ ਨੂੰ ਕਿ ਪੰਜਾਬ ਦੀ ਹੱਦ ਦੇ ਵਿੱਚ ਹਰਿਆਣਾ ਪੁਲਿਸ ਕਿਵੇਂ ਆਪਣਾ ਡਰੋਨ ਛੱਡ ਸਕਦੀ ਆ, ਜਦ ਕਿ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਇੱਥੇ ਖੜੇ ਹੋਣ। ਤਾਂ ਇੱਕ ਵਾਰ ਫਿਰ ਉਹੀ ਹੋਇਆ ਕਿ ਹਰਿਆਣਾ ਪੁਲਿਸ ਵੱਲੋਂ ਸ਼ਾਂਤਮਈ ਖੜੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਤੇ ਆਪਣਾ ਡਰੋਨ ਇੱਕ ਵਾਰ ਫਿਰ ਪੰਜਾਬ ਦੀ ਹੱਦ ਦੇ ਵਿੱਚ ਭੇਜਿਆ ਗਿਆ ਤੇ ਗੋਲੇ ਸੁੱਟੇ ਗਏ। ਤਾਂ ਲਗਾਤਾਰ ਹੱਕ ਮੰਗਣ ਜਾ ਰਹੇ ਕਿਸਾਨਾਂ ਤੇ, ਆਪਣੀ ਮੰਗ ਰੱਖਣ ਜਾ ਰਹੇ ਕਿਸਾਨਾਂ ਤੇ, ਆਪਣੀ ਰਾਜਧਾਨੀ ਜਾ ਕੇ ਪ੍ਰਦਰਸ਼ਨ ਕਰਨ ਵਾਲੇ ਕਿਸਾਨਾਂ ਤੇ ਇੱਕ ਵਾਰ ਫਿਰ ਜ਼ਬਰ ਹੋ ਰਿਹਾ। ਤੁਸੀਂ ਦੇਖੋ ਕਿਸ ਤਰ੍ਹਾਂ ਸ਼ਾਂਤਮਈ ਖੜੇ ਕਿਸਾਨਾਂ ਤੇ ਪੁਲਿਸ ਦੇ ਵੱਲੋਂ ਪਹਿਲਾਂ ਹੀ ਗੋਲਾਬਾਰੀ ਆ ਜਿਹੜੀ ਸ਼ੁਰੂ ਕਰ ਦਿੱਤੀ ਗਈ ਆ। ਅੱਥਰੂ ਗੈਸ ਦੇ ਗੋਲੇ ਆ ਜਿਹੜੇ ਛੱਡ ਦਿੱਤੇ ਨੇ ਬਿਲਕੁਲ ਸ਼ਾਂਤ ਖੜੇ ਕਿਸਾਨਾਂ ਤੇ। ਹਾਲੇ ਗਿਆਰਾਂ ਨਹੀਂ ਸੀ ਵੱਜੇ, ਕਿਸਾਨਾਂ ਦੀ ਹਾਲੇ ਕੋਈ ਕਾਲ ਨਹੀਂ ਸੀ। ਕਿਸਾਨ ਆਗੂ ਸੰਬੋਧਨ ਕਰ ਰਹੇ ਸੀ, ਜਾਪ ਕਰ ਰਹੇ ਸੀ। ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਕਿਸਾਨਾਂ ਤੇ ਗੋਲੇ ਸੁੱਟੇ ਗਏ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਗਏ ਨੇ। ਤੁਸੀਂ ਦੇਖੋ ਕਿਸ ਤਰ੍ਹਾਂ ਭਗਦੜ ਮਚੀ ਆ। ਹਾਲੇ ਬਿਲਕੁਲ ਕਿਸਾਨ ਅੱਗੇ ਜਾਣ ਦੀ ਤਿਆਰੀ ਦੇ ਵਿੱਚ ਨਹੀਂ ਸੀ। ਬਿਲਕੁਲ ਸ਼ਾਂਤਮਈ ਖੜੇ ਕਿਸਾਨਾਂ ਤੇ ਪਹਿਲਾਂ ਅੱਥਰੂ ਗੈਸ ਦੇ ਗੋਲੇ ਸੁੱਟੇ ਗਏ, ਹਾਲੇ ਕੋਈ ਤਿਆਰੀ ਨਹੀਂ ਸੀ ਤੇ ਨਾਲ ਹੀ ਡਰੋਨ ਵੀ ਆ ਜਿਹੜਾ ਪੁਲਿਸ ਵੱਲੋਂ ਪੰਜਾਬ ਦੀ ਹੱਦ ਦੇ ਵਿੱਚ ਇੱਕ ਵਾਰ ਫਿਰ ਛੱਡ ਦਿੱਤਾ ਗਿਆ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਤੇ ਬੜੇ ਸਵਾਲ ਹੋ ਰਹੇ ਸੀ ਕਿ ਪੰਜਾਬ ਸਰਕਾਰ ਕੀ ਕਰਦੀ ਆ, ਕਿਉਂ ਨਹੀਂ ਰੋਕ ਰਹੀ ਹਰਿਆਣਾ ਸਰਕਾਰ ਨੂੰ ਕਿ ਪੰਜਾਬ ਦੀ ਹੱਦ ਦੇ ਵਿੱਚ ਹਰਿਆਣਾ ਪੁਲਿਸ ਕਿਵੇਂ ਆਪਣਾ ਡਰੋਨ ਛੱਡ ਸਕਦੀ ਆ, ਜਦ ਕਿ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਇੱਥੇ ਖੜੇ ਹੋਣ। ਤਾਂ ਇੱਕ ਵਾਰ ਫਿਰ ਉਹੀ ਹੋਇਆ ਕਿ ਹਰਿਆਣਾ ਪੁਲਿਸ ਵੱਲੋਂ ਸ਼ਾਂਤਮਈ ਖੜੇ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸੁੱਟਣੇ ਸ਼ੁਰੂ ਕਰ ਦਿੱਤੇ ਗਏ ਤੇ ਆਪਣਾ ਡਰੋਨ ਇੱਕ ਵਾਰ ਫਿਰ ਪੰਜਾਬ ਦੀ ਹੱਦ ਦੇ ਵਿੱਚ ਭੇਜਿਆ ਗਿਆ ਤੇ ਗੋਲੇ ਸੁੱਟੇ ਗਏ। ਤਾਂ ਲਗਾਤਾਰ ਹੱਕ ਮੰਗਣ ਜਾ ਰਹੇ ਕਿਸਾਨਾਂ ਤੇ, ਆਪਣੀ ਮੰਗ ਰੱਖਣ ਜਾ ਰਹੇ ਕਿਸਾਨਾਂ ਤੇ, ਆਪਣੀ ਰਾਜਧਾਨੀ ਜਾ ਕੇ ਪ੍ਰਦਰਸ਼ਨ ਕਰਨ ਵਾਲੇ ਕਿਸਾਨਾਂ ਤੇ ਇੱਕ ਵਾਰ ਫਿਰ ਜ਼ਬਰ ਹੋ ਰਿਹਾ।